ਲੋਹਾਰਾ ਪਟਵਾਰ ਖਾਨੇ ਦੇ ਬਾਹਰ ਲੋਕਾਂ ਦਾ ਪ੍ਰਦਰਸ਼ਨ, ਕਿਹਾ ਹੋ ਰਹੀ ਹੈ ਖੱਜਲ ਖੁਆਰੀ, ਰਿਸ਼ਵਤ ਮੰਗਣ ਦੇ ਇਲਜ਼ਾਮ। ਤਸਵੀਰਾਂ ਲੁਧਿਆਣਾ ਦੇ ਲੋਹਾਰਾ ਪਟਵਾਰ ਖਾਨੇ ਦੇ ਬਾਹਰ ਦੀਆਂ ਨੇ, ਜਿੱਥੇ ਲੋਕਾਂ ਵੱਲੋਂ ਹੋ ਰਹੀ ਖੱਜਲ ਖੁਆਰੀ ਨੂੰ ਲੈ ਕੇ ਪਟਵਾਰੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਆਏ ਹੋਏ ਲੋਕਾਂ ਨੇ ਜਿੱਥੇ ਕੰਮ ਨਾ ਹੋਣ ਕਾਰਨ ਉਹਨਾਂ ਨੇ ਰੋਸ ਜਤਾਇਆ, ਉੱਥੇ ਹੀ ਉਹਨਾਂ ਗੰਭੀਰ ਇਲਜ਼ਾਮ ਵੀ ਲਗਾਏ, ਜਿਸ ਵਿੱਚ ਉਹਨਾਂ ਕਿਹਾ ਕਿ ਜਿਹੜੇ ਲੋਕ ਪੈਸੇ ਦਿੰਦੇ ਨੇ ਉਹਨਾਂ ਦੇ ਕੰਮ ਹੋ ਰਹੇ ਨੇ ਤੇ ਜਿਹੜੇ ਲੋਕ ਪੈਸੇ ਨਹੀਂ ਦਿੰਦੇ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਅ-
ਅੱਜ ਅਸੀਂ ਇੱਥੇ ਡਾਬੇ ਪਟਵਾਰੀ ਦੇ ਖਿਲਾਫ, ਜੋ ਕਿ ਲਹਾਰੇ ਪੈਂਦਾ, ਉਹਦੇ ਖਿਲਾਫ ਅਸੀਂ ਇੱਥੇ ਐਜੀਟੇਸ਼ਨ ਕਰਨ ਆਏ ਸੀਗੇ। ਔਰ ਲੋਕਾਂ ਦੀ ਪ੍ਰੋਬਲਮ ਇਹ ਆ ਕਿ ਜਿਹੜੇ ਡੇ ਟੂ ਡੇ ਲੋਕਾਂ ਦੇ ਪ੍ਰੋਬਲਮ ਆ, ਉਹ ਹੱਲ ਨਹੀਂ ਹੋ ਰਹੀ ਔਰ ਛੇ ਛੇ ਸੱਤ ਸੱਤ ਮਹੀਨੇ ਤੋਂ ਜਿਹੜੀ ਆ ਰਜਿਸਟਰੀ ਤੋਂ ਬਾਅਦ ਫਰਦ ਵੀ ਨਹੀਂ ਮਿਲ ਰਹੀ ਉਹਨਾਂ ਨੂੰ।
ਹਾਂ ਹਾਂ ਹਾਂ। ਨਹੀਂ, ਅ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਅ, ਆਪਣਾ ਜਿਹੜਾ ਹੈਗਾ ਛੇ ਸੱਤ ਮਹੀਨੇ ਹੋ ਗਏ ਨਹੀਂ ਮਿਲਦੇ ਵੀ ਫਰਦ।
ਤੁਸੀਂ ਨਹੀਂ, ਤੁਸੀਂ ਦਾ ਮਤਲਬ ਮੈਂ ਪਾਰਟਿਕੂਲਰ ਨਹੀਂ ਕਹਿ ਰਿਹਾ ਜੀ, ਇੰਨੇ ਸਾਰੇ ਲੋਕ ਨੇ, ਹਰ ਹਰ ਬੰਦੇ ਦੀ ਅਲੱਗ-ਅਲੱਗ ਪ੍ਰੋਬਲਮ ਆ। ਕਿਸੇ ਦੀ ਪੰਦਰਾਂ ਸਾਲ ਦੀ ਜਿਹੜੀ ਫਰਦ ਆ ਉਹ ਨਹੀਂ ਨਿਕਲਦੀ ਪਈ, ਕਿਸੇ ਦਾ ਜਿਹੜਾ ਰੈਵਨਿਊ ਦਾ ਕੰਮ ਆ ਉਹ ਖੜਿਆ ਹੋਇਆ ਵਾ।
ਅੱਛਾ।
ਤੇ ਇਹ ਸਾਰੇ ਲੋਕਾਂ ਦੀ ਇੱਕ ਲਿਸਟ ਬਣੀ ਹੋਈ ਆ, ਟੈਲੀਫੋਨ ਨੰਬਰ ਉਹਨਾਂ ਨੇ ਆਪਣੇ ਪ੍ਰੋਵਾਈਡ ਕੀਤੇ ਆ ਔਰ ਕੁਝ ਲੋਕ ਸਾਡੇ ਵਿੱਚ ਮੌਜੂਦ ਵੀ ਨੇ ਜਿਹੜੇ ਕਹਿ ਰਹੇ ਨੇ ਵੀ ਸਾਨੂੰ ਛੇ ਛੇ ਸੱਤ ਸੱਤ ਮਹੀਨੇ ਇੱਥੇ ਆ ਕੇ ਜਿਹੜੀ ਆ ਗੇੜੇ ਮਾਰ ਰਹੇ ਆ, ਪਰ ਸਾਡਾ ਜਿਹੜਾ ਕੰਮ ਆ ਉਹ ਹੋ ਨਹੀਂ ਰਿਹਾ।
ਹਾਂ ਹਾਂ। ਲੇਕਿਨ ਜਿਹੜਾ ਹੈਗਾ ਪਟਵਾਰਖਾਨਾ ਸਰ, ਉਹ ਤਾਂ ਹੈਗਾ ਰੋਜ਼ ਖੁੱਲ੍ਹਦਾ ਆ।
ਪਟਵਾਰਖਾਨਾ ਰੋਜ਼ ਖੁੱਲਦਾ ਜੀ, ਪਰ ਕੰਮ ਨਹੀਂ ਹੋ ਰਿਹਾ।
ਕੰਮ ਨਹੀਂ ਹੋ ਰਿਹਾ।
ਪਟਵਾਰਖਾਨਾ ਰੋਜ਼ ਖੁੱਲ ਰਿਹਾ, ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਅੱਜ ਪਟਵਾਰਖਾਨਾ ਬੰਦ ਆ, ਪਰ ਪਟਵਾਰਖਾਨਾ ਖੁੱਲ੍ਹਣ ਦੇ ਬਾਵਜੂਦ ਵੀ ਜਿਹੜੇ ਲੋਕਾਂ ਦੇ ਕੰਮ ਨੇ ਉਹ ਨਹੀਂ ਹੋ ਰਹੇ।
ਹੁਣ ਤੁਸੀਂ ਕੀ ਅਪੀਲ ਕੀ ਕਰਨਾ ਚਾਹੁੰਦੇ ਸਰਕਾਰ ਤੋਂ?
ਅਪੀਲ ਸਰਕਾਰ ਤੋਂ, ਰੈਵਨਿਊ ਮਿਨਿਸਟਰ ਸਾਹਿਬ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੜਤਾਲ ਕੀਤੀ ਜਾਵੇ ਇਸ ਗੱਲ ਦੀ ਵੀ ਇਹ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਮੁਕਤ ਸਾਡਾ ਸਟੇਟ ਹੋਣਾ ਚਾਹੀਦਾ, ਪਰ ਇਸ ਤਰ੍ਹਾਂ ਦੀ ਜਿਹੜੀ ਲੋਕਾਂ ਨੂੰ ਇਹ ਪ੍ਰੋਬਲਮ ਆ, ਇਹਦਾ ਕੋਗਨੀਜੈਂਸ ਲੈ ਕੇ ਇਹਨਾਂ ਤੋਂ ਜਵਾਬ ਤਲਬੀ ਕੀਤੀ ਜਾਵੇ।
ਹਾਂ। ਹਾਂ। ਹਾਂ।
ਮੈਂ ਕਹਿ ਦਿੰਦਾ ਯਾਰ,
ਆ, ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਪ੍ਰਦੀਪ ਲਾਲ ਹੈ ਜੀ।
ਹਾਂਜੀ ਹਾਂਜੀ।
ਅਸ ਅੱਜ ਅਸੀਂ ਆਏ ਹਾਂ ਡਾਬੇ ਪਟਵਾਰਖਾਨੇ, ਜੋ ਕਿ ਲਹਾਰੇ ਵਿੱਚ ਪੈਂਦਾ। ਇੱਥੇ ਅੱਜ ਤੋਂ ਪਹਿਲਾਂ ਰਾਜਵਿੰਦਰ ਸਿੰਘ ਪਟਵਾਰੀ ਸੀਗੇ ਤੇ ਜਿਨ੍ਹਾਂ ਨੇ ਤਕਰੀਬਨ ਕਿਸੇ ਕੋਲੋਂ ਪੰਜ ਹਜ਼ਾਰ, ਕਿਸੇ ਕੋਲ ਦਸ ਹਜ਼ਾਰ, ਕਿਸੇ ਕੋਲ ਦੋ ਹਜ਼ਾਰ, ਕਿਸੇ ਕੋਲ ਇੱਕ ਹਜ਼ਾਰ, ਜਿੰਨਾ ਹੋ ਸਕਿਆ ਸਾਡੇ ਇਲਾਕੇ ਦੇ ਗਰੀਬ ਲੋਕਾਂ ਨੂੰ ਲੁੱਟਿਆ। ਬਿਨਾਂ ਪੈਸੇ ਤੋਂ ਪਟਵਾਰਖਾਨੇ ਵਿੱਚ ਕੋਈ ਕੰਮ ਨਹੀਂ ਹੁੰਦਾ। ਸੋ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ, ਰੈਵਨਿਊ ਡਿਪਾਰਟਮੈਂਟ ਨੂੰ ਤੇ ਡੀਸੀ ਸਾਹਿਬ ਨੂੰ ਵੀ ਕਿ ਇਹੋ ਜਿਹੇ ਭ੍ਰਸ਼ਟਾਚਾਰ ਜਿਹੜਾ ਪਟਵਾਰੀ ਆ ਰਾਜਵਿੰਦਰ ਸਿੰਘ, ਉਹਨੂੰ ਡਿਸਮਿਸ ਕੀਤਾ ਜਾਵੇ ਤੇ ਉਹਨੂੰ ਡਿਸਮਿਸ ਕਰਕੇ ਉਹਦੀ ਜਗ੍ਹਾ ਤੇ ਕਿਸੇ ਹੋਰ ਬੰਦੇ ਨੂੰ ਨੌਕਰੀ ਦਿੱਤੀ ਜਾਵੇ, ਤਾਂ ਕਿ ਇੰਨੀ ਸਾਡੀ ਜਿਹੜੀ ਪਬਲਿਕ ਆ ਉਹਨੂੰ ਹਰਾਸਮੈਂਟ ਹੋਣਾ ਪਵੇ।
ਸਰ, ਕੰਮ ਕੀ ਸੀਗਾ ਤੁਹਾਡੇ? ਕਿਸ ਚੀਜ਼ ਦੇ ਪੈਸੇ ਲਏ ਉਹਨਾਂ ਨੇ?
ਕੰਮ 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 ਭਾਜੀ ਇੰਤਕਾਲ ਕਰਾਉਣ ਦੇ ਪੈਸੇ ਲੈਂਦੇ ਆ ਨਹੀਂ ਸਾਰੇ ਸਾਰੇ ਕੋਲੋਂ।
ਅੱਛਾ।
ਬਿਨਾਂ ਪੈਸੇ ਤੋਂ ਪਟਵਾਰਖਾਨੇ ਵਿੱਚ ਕਿਸੇ ਗਰੀਬ ਬੰਦੇ ਦੀ ਕੋਈ ਸੁਣਵਾਈ ਹੈ ਨਹੀਂ ਜੀ। ਤੁਸੀਂ ਜਦੋਂ ਮਰਜ਼ੀ ਆ ਕੇ ਇੱਥੇ ਪਤਾ ਕਰ ਲਓ, ਛੇ ਤੋਂ ਸੱਤ ਕਰਿੰਦੇ ਬਿਠਾਏ ਆ ਉਹਨਾਂ ਨੇ। ਕਰਿੰਦੇ ਅੱਗੇ ਜਦ ਤੱਕ ਪੈਸੇ ਨਾ ਦਿਓ, ਉਹਨਾਂ ਨੇ ਆਪਣੇ ਆਪਣੇ ਕਮਾਊ ਪੁੱਤ ਅੱਗੇ ਰੱਖਿਆ, ਜਦ ਤੱਕ ਇਹਨਾਂ ਨੂੰ ਪਟਵਾਰੀ ਨੂੰ ਪੈਸੇ ਨਾ ਦਿਓ ਤਾਂ ਕੋਈ ਕੰਮ ਨਹੀਂ ਹੁੰਦਾ ਜੀ।
ਫਿਲਹਾਲ ਜਿਹੜੀ ਫਿਲਹਾਲ
ਤੁਹਾਡਾ ਕੀ ਕੰਮ ਸੀਗਾ ਭਾਜੀ?
ਅਸੀਂ ਇੰਤ- ਆਪਣੇ ਇੰਤਕਾਲ ਕਰਾਉਣ ਵਾਸਤੇ ਆਏ ਸੀਗੇ, ਦੋ ਹਜ਼ਾਰ ਸੱਤ ਤੋਂ ਵੀ ਲਿਆ ਉਹਨੇ ਬੰਦੇ ਨੇ।
ਅੱਛਾ।
ਹਾਂਜੀ।
ਛੇ ਮਹੀਨੇ ਹੋ ਗਏ ਬੰਦੇ ਨੂੰ ਗੇੜੇ ਮਾਰਦੇ ਜੀ।
ਅੱਛਾ।
ਤੇ ਆ ਮੈਂ ਕੱਲ ਆਇਆ ਸੀਗਾ, ਫਿਰ ਪਹਿਲਾਂ ਤਾਂ ਇਹਨਾਂ ਦੀ ਛੁੱਟੀਆਂ ਰਹੀਆਂ, ਇੱਕ ਦੋ ਤਰੀਕਾਂ ਸੀਗੀਆਂ, ਤਰੀਕਾਂ ਵਾਲੇ ਦਿਨ ਵੀ ਉਧਰ ਹੀ ਗਏ ਰਹੇ ਆ।
ਹਾਂ ਹਾਂ ਹਾਂ।
ਫਿਰ ਉਸ ਤੋਂ ਬਾਅਦ ਕੱਲ ਮੇਰੀ ਗੱਲ ਹੋਈ, ਕਹਿੰਦਾ ਤੁਹਾਨੂੰ ਦੋ ਤੋਂ ਢਾਈ ਵਜੇ ਤੱਕ ਤੁਹਾਨੂੰ ਮਿਲ ਜੂਗੀ ਜੀ ਫਰਦ ਤੁਹਾਡੀ।
ਅੱਛਾ ਅੱਛਾ।
ਮੈਂ ਉਸ ਤੋਂ ਬਾਅਦ ਫੋਨ ਕੀਤਾ ਇਹਨਾਂ ਨੂੰ, ਕਹਿੰਦੇ ਜੀ ਹਜੇ ਬਣੀ ਨਹੀਂ, ਮੈਂ ਕਚਹਿਰੀਆਂ ਦੇ ਵਿੱਚ ਆ। ਮੈਂ ਬਾਅਦ ਚ ਮੈਂ ਕਿਹਾ ਵੀ ਕਿੰਨੇ ਕੁ ਵਜੇ?
ਅੱਛਾ।
ਕਹਿੰਦਾ ਮੈਂ ਜਦੋਂ ਆਊਂਗਾ ਤੁਹਾਨੂੰ ਫੋਨ ਕਰ ਦੂੰਗਾ। ਉਸ ਤੋਂ ਬਾਅਦ ਚ ਮੈਂ ਕਾਫੀ ਕੋਸ਼ਿਸ਼ ਕੀਤੀ, ਫੋਨ ਕਰਦਾ ਰਿਹਾ, ਪੰਜ ਛੇ ਵਜੇ ਤੱਕ ਕੀਤੇ ਫੋਨ, ਇਹਨਾਂ ਨੇ ਫੋਨ ਚੱਕਣਾ ਹੀ ਨਹੀਂ, ਰਿਪਲਾਈ ਨਹੀਂ ਕੀਤਾ ਜੀ।
ਹਾਂ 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 ਹਾਂ।
ਫਿਰ ਸਵੇਰੇ ਹੁਣ ਜਦੋਂ ਮੈਂ ਆਇਆ ਤਾਂ ਇੱਥੇ ਆ ਕੇ ਤਾਲਾ ਲੱਗਿਆ ਹੋਇਆ, ਉੱਪਰ ਐਪਲੀਕੇਸ਼ਨ ਲੱਗੀ ਹੋਈ ਆ। ਮੈਨੂੰ ਇੰਨੇ ਜ਼ਿਆਦਾ ਜ਼ਰੂਰੀ ਡਾਕੂਮੈਂਟਸ ਆ, ਮੇਰਾ ਕੰਮ ਪਹਿਲਾਂ ਹੀ ਡਿਲੇ ਹੋ ਰਿਹਾ ਆ ਆਲਰੇਡੀ, ਤੁਹਾਨੂੰ ਪਤਾ ਗੌਰਮੈਂਟ।
ਤੁਹਾਨੂੰ ਇੱਥੇ ਕਿੰਨੇ ਦਿਨ ਹੋ ਗਏ ਗੇੜੇ ਮਾਰਦਿਆਂ ਨੂੰ?
ਪੰਦਰਾਂ ਪੰਦਰਾਂ ਤੋਂ ਸੋਲਾਂ ਦਿਨ ਹੋ ਹੀ ਗਏ ਆ ਜੀ ਮੈਨੂੰ।
ਪੰਦਰਾਂ ਤੋਂ ਸੋਲਾਂ ਦਿਨ ਹੋ ਗਏ।
ਹਾਂਜੀ ਹਾਂਜੀ, ਕਦੀ ਕੋਈ
ਜਿੱਥੇ ਸਰਕਾਰ ਕਹਿੰਦੀ ਹੈ ਕਿ ਅ, ਮਤਲਬ ਅ, ਜਿਹੜੇ ਲੋਕ ਆ ਉਹਨਾਂ ਨੂੰ ਖੱਜਲ ਨਹੀਂ ਹੋਣਾ ਪਊਗਾ।
ਭਾਜੀ ਸਰਕਾਰ ਦੇਖੋ, ਇੱਥੇ ਸਾਰਾ ਹੱਥ ਹੱਥ ਲਿਖਤ ਕੰਮ ਆ। ਜੀਐਨਈ ਕਾਲਜ ਦੇ ਨਾਲ ਮੇਰੀ ਉਧਰ ਵੀ ਪ੍ਰਾਪਰਟੀ ਸੀਗੀ, ਮੈਂ ਉਧਰ ਵੀ ਉਹ ਕਢਵਾਈ ਆ ਫਰਦ। ਲਾਈਨ 'ਚ ਲੱਗਿਆ, ਉਹਨਾਂ ਨੇ ਵੀਹ ਰੁਪਏ ਲਈ ਜਿਹੜੀ ਫੀਸ ਆ, ਨਾਲ ਹੀ ਮੇਰੀ ਪੰਦਰਾਂ ਮਿੰਟ ਦੇ ਵਿੱਚ ਫਰਦ ਨਿਕਲ ਗਈ ਆ, ਮੈਂ ਕੱਢ ਕੇ ਘਰੇ ਲੈ ਗਿਆ। ਜਿੰਨਾ ਚਿਰ ਡਿਜੀਟਲਾਈਜੇਸ਼ਨ ਸਾਰੇ ਪਾਸੇ ਨਹੀਂ ਹੁੰਦੀ ਨਾ, ਉਹਨਾਂ ਚਿਰ ਕੰਮ ਹੁੰਦਾ ਹੀ ਹੁੰਦਾ ਰਹਿਣਾ, ਚਾਹੇ ਜੋ ਮਰਜ਼ੀ ਕਰ ਲਓ।
ਸਰਕਾਰ ਤੋਂ ਤੂੰ ਅ, ਆਪਣੇ ਜਿਹੜਾ ਹੈ ਤੁਸੀਂ ਕੀ ਮੰਗ ਕੀ ਕਰਦੇ ਹੋ?
ਭਾਜੀ ਸਰਕਾਰ ਨੂੰ ਅਸੀਂ ਸੱਤ ਮੈਂ ਫੈਮਿਲੀ ਮੈਂਬਰ ਆ ਜੀ, ਅਸੀਂ ਸਾਰੇ ਸਰਕਾਰ ਨੂੰ ਸਾਰਿਆਂ ਨੇ ਵੋਟਾਂ ਇਸ ਲਈ ਪਾਈਆਂ ਸੀ ਵੀ ਇੱਕ ਬਦਲਾਅ ਆਊਗਾ, ਕੰਮ ਵਧੀਆ ਹੋਣਗੇ।
ਹੂੰ।
ਸਟਾਰਟਿੰਗ ਦੇ ਵਿੱਚ ਕੰਮ ਤਾਂ ਬਹੁਤ ਵਧੀਆ ਕੀਤੇ ਇਹਨਾਂ ਨੇ, ਪਰ ਹੌਲੀ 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 ਕੰਮ ਉਹ ਇਹ ਕਰ ਰਹੇ ਆ ਜਾਂ ਥੱਲੇ ਵਾਲੇ ਕਰ ਰਹੇ ਆ, ਉਹ ਸਾਨੂੰ ਨਹੀਂ ਪਤਾ, ਕਿਉਂਕਿ ਇਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਆ ਵੀ ਕਰਵਾਉਣਾ ਜਾਂ ਨਾ ਕਰਵਾਉਣਾ।
ਲੇਕਿਨ ਜਿਹੜਾ ਪਟਵਾਰਖਾਨਾ ਭਾਜੀ ਉਹ ਤਾਂ ਰੋਜ਼ ਖੁੱਲ੍ਹਦਾ ਆ।
ਭਾਜੀ ਮੈਂ ਤਾਂ ਜਿੰਨੀ ਵਾਰ ਵੀ ਆਇਆ, ਮੇਰੇ ਮੈਂ ਪੰਦਰਾਂ ਦਿਨ ਆਇਆ, ਪੰਦਰਾਂ ਦਿਨ ਦੇ ਵਿੱਚ ਮੇਰੇ ਹਿਸਾਬ ਦੇ ਨਾਲ ਨਹੀਂ ਤਾਂ ਤੁਸੀਂ ਇਸ ਛੇ ਛੇ ਦਿਨ ਲਾ ਲਓ ਛੁੱਟੀਆਂ ਹੁੰਦੀਆਂ ਜੀ। ਆ ਤੁਸੀਂ ਅੱਜ ਵੀ ਐਪਲੀਕੇਸ਼ਨ ਟੰਗੀ ਦਿਖਦੀ ਪਈ।
ਖੈਰ, ਲੋਕਾਂ ਨੇ ਕਿਹਾ ਕਿ ਅਜਿਹੇ ਲੋਕਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਹੀ ਨਹੀਂ, ਉਹਨਾਂ ਇਹ ਵੀ ਕਿਹਾ ਕਿ ਅੱਜ ਵਰਕਿੰਗ ਡੇ ਹੋਣ ਦੇ ਚਲਦਿਆਂ ਵੀ ਪਟਵਾਰੀ ਨਹੀਂ ਆਏ ਤੇ ਬਾਹਰ ਇੱਕ ਪੋਸਟ ਲਗਾ ਦਿੱਤਾ ਗਿਆ, ਜਿਸ ਕਰਕੇ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।